ਜੇਲ੍ਹਾਂ ਦੇ ਵਿੱਚ ਟੀਚਰਾਂ ਦੀ ਪੱਕੀ ਭਰਤੀ ਨਹੀਂ ਹੋਈ ਤੇ ਜਿਹੜੇ ਅੱਜ ਪੰਦਰਾਂ ਨਿਯੁਕਤੀ ਪੱਤਰ ਦਿੱਤੇ ਗਏ ਆ ਬੱਚਿਆਂ ਨੂੰ ਜੇਲ੍ਹਾਂ ਦੇ ਵਿੱਚ ਜੇਬੀਟੀ ਟੀਚਰ ਭਰਤੀ ਕੀਤੇ ਆ ਜਿਹੜੇ, ਇਹ ਬਾਈ ਟੀਚਰਾਂ ਦੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਭਰਤੀ ਕੀਤੀ ਗਈ ਆ। ਤੇ ਜਿਹੜੇ ਸੱਤ ਟੀਚਰ ਰਹਿ ਗਏ ਆ, ਉਹਨਾਂ ਦੇ ਕੁਝ ਡਾਕੂਮੈਂਟਾਂ ਦੇ ਵਿੱਚ ਕਮੀ ਆ, ਉਹ ਵੀ ਥੋੜ੍ਹੇ ਦਿਨਾਂ ਦੇ ਵਿੱਚ ਪੂਰੀ ਕਰਕੇ ਤੇ ਉਹ ਵੀ ਸੱਤ ਟੀਚਰਾਂ ਨੂੰ ਜਲਦੀ ਨਿਯੁਕਤੀ ਪੱਤਰ ਦੇਵਾਂਗੇ। ਇਹ ਟੀਚਰ ਜਿਹੜੇ ਆ ਜੇਲ੍ਹਾਂ ਦੇ ਵਿੱਚ, ਜਿਵੇਂ ਕਈ ਮਾਵਾਂ ਪ੍ਰੈਗਨੈਂਟ ਹੁੰਦੀਆਂ, ਬੱਚਿਆਂ ਦਾ ਜਨਮ ਜੇਲ੍ਹ ਦੇ ਵਿੱਚ ਹੋ ਜਾਂਦਾ, ਉਹਦੇ ਵਿੱਚ ਇਹ ਹੁੰਦਾ ਵਾ ਛੇ ਸਾਲ ਤੱਕ ਮਾਂ ਆਪਦੇ ਬੱਚੇ ਨੂੰ ਜੇਲ੍ਹ ਦੇ ਵਿੱਚ ਨਾ ਰੱਖ ਸਕਦੀ ਆ, ਕਿਉਂਕਿ ਛੋਟੇ ਬੱਚੇ ਨੂੰ ਕੁਦਰਤ ਦਾ ਵੀ ਨਿਯਮ ਆ, ਜੇ ਜਾਨਵਰ ਆ ਜਾਂ ਕੋਈ ਵੀ ਆ, ਉਹਦਾ ਬੱਚਾ ਜਿਹੜਾ ਮਾਂ ਦੇ ਨਾਲ ਹੀ ਛੋਟਾ ਬੱਚਾ ਰਹਿਣਾ। ਤੇ ਇਹ ਕਾਨੂੰਨ ਕਾਨੂੰਨ ਅਨੁਸਾਰ ਆ ਵੀ ਛੇ ਸਾਲ ਤੱਕ ਜਿਹੜਾ ਬੱਚਾ ਆ ਉਹ ਮਾਂ ਦੇ ਨਾਲ ਹੀ ਜੇਲ੍ਹ ਦੇ ਵਿੱਚ ਰਹਿਣਾ। ਇੱਕ ਤੇ ਉਹ ਉਹ ਜਿਹੜੇ ਬੱਚੇ ਆ ਪੰਜਾਹ ਦੇ ਕਰੀਬ ਛੇ ਸਾਲ ਤੋਂ ਨਿੱਕੀ ਉਮਰ ਦੇ ਸਾਡੀਆਂ ਜੇਲ੍ਹਾਂ ਦੇ ਵਿੱਚ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੱਚੇ ਆ, ਉਹਨਾਂ ਬੱਚਿਆਂ ਨੂੰ ਇਹ ਟੀਚਰ ਪੜ੍ਹਾਉਣਗੇ। ਕਈ ਛੋਟੀ ਉਮਰ ਦੇ ਵਿੱਚ ਨਾਬਾਲਗ, ਜਿਵੇਂ ਕੋਈ ਬਾਰਾਂ ਸਾਲ, ਚੌਦਾਂ, ਕੋਈ ਸੋਲਾਂ, ਜਿਹੜੇ ਨਾਬਾਲਗ ਬੱਚੇ ਕੋਈ ਜੁਰਮ ਕਰ ਬੈਠਦੇ ਆ, ਉਹਨਾਂ ਬੱਚਿਆਂ ਨੂੰ ਵੀ ਜਿਹੜੀ ਕਲਾਸ ਦੀ ਪੜ੍ਹਾਈ ਦੀ ਲੋੜ ਹੋਊਗੀ ਉਹਨਾਂ ਕਲਾਸਾਂ ਦੇ ਵਿੱਚ ਉਹਨਾਂ ਨੂੰ ਪੜ੍ਹਾਉਣਗੇ। ਉਸ ਤੋਂ ਬਾਅਦ ਜੇ ਕੋਈ ਵੱਡੀ ਉਮਰ ਦਾ ਵੀ ਆ, ਬਾਲਗ ਆ, ਅਠਾਰਾਂ ਸਾਲ ਤੋਂ ਵੱਧ ਉਮਰ ਦਾ, ਜੇ ਕੋਈ ਪੜ੍ਹਨਾ ਚਾਹੁੰਦਾ ਆ, ਉਹਨਾਂ ਜਿਹੜੇ ਵਿਦਿਆਰਥੀ ਹੋਣਗੇ ਉਹਨਾਂ ਨੂੰ ਵੀ ਇਹ ਟੀਚਰ ਪੜ੍ਹਾਉਣਗੇ। ਤੇ ਇਹਨਾਂ ਟੀਚਰਾਂ ਦੀ ਇਕੱਲੀ ਪੜ੍ਹਾਉਣ ਦੀ ਜ਼ਿੰਮੇਵਾਰੀ ਨਹੀਂ, ਇਹ ਉਹਨਾਂ ਬੱਚ ਵਿਦਿਆਰਥੀਆਂ ਨੂੰ ਇਹ ਵੀ ਸਿੱਖਿਆ ਦੇਣਗੇ ਕਿ ਜੇ ਤੁਸੀਂ ਜੁਰਮ ਕਰ ਬੈਠੇ ਜੇ, ਅਗਾਂਹ ਆਉਣ ਵਾਲਾ ਸਮਾਂ ਆਪਦੇ ਪਰਿਵਾਰ 'ਚ, ਆਪਦੇ ਮਾਤਾ ਪਿਤਾ, ਆਪਦੇ ਬੱਚਿਆਂ 'ਚ ਜਾ ਕੇ ਖੁਸ਼ੀਆਂ ਖੇੜੇ ਮਾਣੋ, ਆਪਦੇ ਬੱਚਿਆਂ ਨੂੰ ਪੜ੍ਹਾਓ ਤੇ ਆਪਦਾ ਜਿਹੜਾ ਪਰਿਵਾਰ ਹੈ ਉਹਨੂੰ ਪਾਲੋ ਤੇ ਤੁਹਾਡਾ ਆਉਣ ਵਾਲਾ ਸਮਾਂ ਤਰੱਕੀ ਵਾਲਾ ਹੋਵੇ। ਵੇਖੋ, ਜਿਹੜਾ ਗੁਰੂ ਹੁੰਦਾ ਨਾ, ਗੁਰੂ ਟੀਚਰ, ਇਹ ਰੱਬ ਦਾ ਦੂਜਾ ਰੂਪ ਹੁੰਦਾ। ਤੇ ਜਿਹੜਾ ਟੀਚਰ ਆ, ਗੁਰੂ ਆ, ਉਹਦੇ ਪੜ੍ਹਾਏ ਹੋਏ ਹੀ ਜਿਹੜੇ ਵੇਖੋ ਡੀ ਸੀ ਲੱਗਦੇ ਆ, S S P, I G, D I G, D G P, chief secretary ਤੱਕ, ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਤੱਕ ਟੀਚਰਾਂ ਦੇ ਪੜ੍ਹਾਏ ਹੋਏ ਬੱਚੇ ਹੀ ਪਹੁੰਚਦੇ ਆ। ਤੇ ਹੋ ਸਕਦਾ ਉਹਨਾਂ ਬੱਚਿਆਂ ਦੇ ਵਿੱਚੋਂ ਵੀ ਇਹ ਟੀਚਰ ਕਿਸੇ ਨੂੰ ਯੋਗ ਬਣਾ ਕੇ ਕਿਸੇ ਵੱਡੇ ਅਹੁਦੇ ਤੱਕ ਪਹੁੰਚਾ ਸਕਦੇ ਹੋਣ। ਕਈ ਵਾਰਾਂ ਕਈ ਬੰਦੇ ਜੇਲ੍ਹਾਂ ਦੇ ਵਿੱਚ, ਕਈਆਂ ਨੇ ਤੇ ਖੁਦ ਜਾਣ ਬੁੱਝ ਕੇ ਜੁਰਮ ਕੀਤਾ ਹੁੰਦਾ, ਕਈਆਂ ਤੋਂ ਅਚਨਚੇਤ ਜੁਰਮ ਹੋ ਜਾਂਦਾ, ਕਈ ਨਜਾਇਜ਼ ਵੀ ਪੁਰਾਣੀਆਂ ਸਰਕਾਰਾਂ 'ਚ ਆਪਾਂ ਵੇਖਦੇ ਰਹੇ ਨਜਾਇਜ਼ ਪਰਚੇ ਹੁੰਦੇ ਰਹੇ, ਕਈ ਨਜਾਇਜ਼ ਬੰਦੇ ਵੀ ਪਰਚੇ ਕਰਾ ਕਰਾ ਕੇ ਪੁਰਾਣੀਆਂ ਸਰਕਾਰਾਂ ਨੇ ਭੇਜੇ ਹੁੰਦੇ ਆ। ਉਹਨਾਂ ਬੰਦਿਆਂ ਦੀ ਵੀ ਜਿਹੜੀਆਂ ਸਿੱਖਿਆਵਾਂ ਦੇਣ 'ਚ ਟੀਚਰ ਬੜਾ ਵੱਡਾ ਅਹਿਮ ਰੋਲ ਨਿਭਾਉਣਗੇ। ਤੇ ਇਹ ਇਹ ਪਹਿਲੀ ਸਰਕਾਰ ਹੈ ਜਿਹਦੇ 'ਚ ਇਹਨਾਂ ਬੱਚਿਆਂ ਨੇ ਆਪ ਦੱਸਿਆ ਵੀ ਕਈਆਂ ਨੂੰ ਤਿੰਨ ਨੌਕਰੀਆਂ ਹੋਰ ਮਿਲੀਆਂ, ਚੌਥੀ ਨੌਕਰੀ ਇਹ ਮਿਲੀ ਆ, ਕਈਆਂ ਨੂੰ ਦੋ, ਕਈਆਂ ਨੂੰ ਇੱਕ ਨੌਕਰੀ ਪਹਿਲਾਂ ਮਿਲੀ ਆ, ਉਹ ਛੱਡ ਕੇ ਨੌਕਰੀਆਂ ਉਹਨਾਂ ਨੂੰ ਲੱਗਿਆ ਵੀ ਅਸੀਂ ਜੇਲ੍ਹ ਦੇ ਵਿੱਚ ਲੋੜਵੰਦਾਂ ਦੀ, ਉਹਨਾਂ ਲੋਕਾਂ ਦੀ ਮਦਦ ਕਰ ਸਕਦੇ ਹਾਂ ਜਿਹੜੇ ਰਾਹ ਤੋਂ ਭਟਕੇ ਪਏ ਆ। ਤੇ ਇਹਨਾਂ ਨੇ ਉਹ ਨੌਕਰੀ ਸੇਵਾ ਕਰਨ ਨੂੰ, ਪੁੰਨ ਨੂੰ ਚੁਣਿਆ ਵੀ ਅਸੀਂ ਜੇਲ੍ਹਾਂ ਦੇ ਵਿੱਚ ਲੋਕਾਂ ਦੀ ਸੇਵਾ ਕਰਨੀ ਆ, ਬੱਚਿਆਂ ਨੂੰ ਪੜ੍ਹਾਉਣਾ ਆ। ਤੇ ਮਹਾਰਾਜ ਦੀ ਬਾਣੀ, ਜਿਵੇਂ ਬਾਣੀ ਦੇ ਵਿੱਚ ਵੀ ਆ ਵੀ ਜੇ ਅਸੀਂ ਕਿਸੇ ਦਾ ਭਲਾ ਕਰੀਏ ਤੇ ਸਾਡਾ ਵੀ ਭਲਾ ਹੁੰਦਾ, ਕਰ ਭਲਾ ਹੋ ਭਲਾ ਅੰਤ ਭਲੇ ਦਾ ਭਲਾ। ਉਹਨਾਂ ਨੇ ਸੋਚਿਆ ਵੀ ਅਸੀਂ ਲੋਕਾਂ ਦਾ ਭਲਾ ਕਰ।